ਇੱਕ ਜਿਹੜਾ ਮਰਡਰ ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਕੀ ਕੀ ਇਨਫੋਰਮੇਸ਼ਨ?
ਹਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂ ਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ 'ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ ਤਿੰਨ ਚਾਰ ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ ਹਾਲੇ ਤੱਕ?
ਗਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ। ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ ਕੀ ਹੈ।
ਤੇ ਕਿੰਨੀ ਕੁ ਏਜ ਹੈ ਲੜਕੀ ਕੀ?
ਹਜੇ ਕੁਝ ਨਹੀਂ ਆਈਡੀਆ ਜੀ, ਯੰਗ ਏਜ ਹੀ ਹੋਊਗੀ, ਮਤਲਬ ਬਿਲੋ ਤੀਹ ਹੋਏਗੀ।
ਸਰ, ਇਹਨਾਂ ਨੇ ਬੈ- ਅਮ, ਆਧਾਰ ਕਾਰਡ ਲਿਆ ਜੀ ਹੋਣਾ ਮਤਲਬ ਜਦੋਂ
ਲਿੱਤਾ ਜੀ, ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ। ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ, ਉਹਦੇ ਹਜੇ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ, ਹਜੇ ਸਾਰਾ ਚੈੱਕ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਡਾਕੂਮੈਂਟ ਦੇ ਕੇ ਹੀ ਉਰੇ ਰੁਕਿਆ ਹੋਇਆ, ਡਾਕੂਮੈਂਟ ਸਾਨੂੰ ਮਿਲੇ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਕੁ ਵਜੇ ਇਹ ਮਰਡਰ ਹੋਇਆ, ਕੁਝ ਪਤਾ ਲੱਗਾ ਹੋਵੇ ਕਿੰਨੇ ਕੁ ਵਜੇ ਤੱਕ?
ਇਹ ਸ਼ਾਇਦ ਰਾਤ ਦੀ ਗੱਲ ਹੈ ਜੀ, ਕਿ- ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਹੈ ਉਰੋਂ।
ਓਕੇ ਜੀ।
ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ, ਕੋਈ ਨਹੀਂ ਰੂਮ ਚੋਂ ਬਾਹਰ ਆਇਆ, ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫੋਰਮ ਕੀਤਾ। ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ ਕਰਕੇ ਤੁਹਾਨੂੰ ਦੱਸਾਂਗੇ।
ਘਰ ਮਿਲਣਾ ਮਾਰੀਏ।
ਤੁਹਾਨੂੰ ਹੋਟਲ ਦੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਉਸਦੀ ਡੈੱਡ ਬੋਡੀ ਆ ਉਹ ਹੋਟਲ ਦੇ ਵਿੱਚੋਂ ਹੁਣ ਬਾਹਰ ਕੱਢੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪੁਲਿਸ ਦੀਆਂ ਟੀਮਾਂ ਇੱਥੇ ਪਹੁੰਚੀਆਂ, ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਗਈ ਹੈ ਤੇ ਹੁਣ ਤੱਕ ਦੀ ਜੋ ਇਨਵੈਸਟੀਗੇਸ਼ਨ ਦੇ ਵਿੱਚ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।